ਬਰਮਾਲਾ ਪਾਉਣ ਤੋਂ ਬਾਅਦ ਕੁੜੀ ਕਰਨ ਲੱਗੀ ਆਹ ਕੰਮ ਮੁੰਡਾ ਦੇਖ ਕੇ ਲੱਗਿਆ ਡਰਨ ਬਰਾਤੀ ਕਹਿੰਦੇ ਕੁੜੀ ਕਮਲੀ ਏ ਦੋਸਤੋ ਹੁਣ ਤੱਕ ਤੁਸੀਂ ਵਿਆਹ ਹੁੰਦੇ ਤਾਂ ਬਹੁਤ ਦੇਖੇ ਹੋਣਗੇ ਪਰ ਹੁਣ ਇੱਕ ਇਹੋ ਜਿਹੇ ਵਿਆਹ ਦੀ ਵੀਡੀਓ ਵਾਇਰਲ ਹੋ ਰਹੀ ਹੈ ਜਿਸ ਵਿੱਚ ਬਰਾਤੀ ਅਤੇ ਰਿਸ਼ਤੇਦਾਰ ਕਹਿਣ ਲੱਗੇ ਕਿ ਕੁੜੀ ਵਿੱਚ ਮਾਤ ਆ ਗਈ ਦਰਅਸਲ ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਮੁੰਡਾ ਕੁੜੀ ਇੱਕ ਦੂਜੇ ਨੂੰ ਬਰਮਾਲਾ ਪਾ ਰਹੇ ਨੇ ਪਰ ਜਦੋਂ ਪਹਿਲਾਂ ਕੁੜੀ ਬਰਮਾਲਾ ਪਾਉਂਦੀ ਹੈ ਤਾਂ ਬਰਮਾਲਾ ਪਾਉਣ ਤੋਂ ਬਾਅਦ ਉੱਚੀ ਉੱਚੀ ਹੱਸਦੀ ਏ ਅਤੇ ਤਾੜੀਆਂ ਮਾਰ ਕੇ ਟੱਪਣ ਲੱਗ ਜਾਂਦੀ ਏ ਜਿਸ ਦੀਆਂ ਹਰਕਤਾਂ ਦੇ ਕਿ ਮੁੰਡਾ ਵੀ ਡਰ ਕੇ ਪਿੱਛੇ ਹੋ ਜਾਂਦਾ ਏ ਪਰ ਪਰਿਵਾਰ ਦੇ ਕਹਿਣ ਤੇ ਜਦੋਂ ਮੁੰਡਾ ਬਰਮਾਲਾ ਪਾ ਦਿੰਦਾ ਹੈ ਤਾਂ ਕੁੜੀ ਗੀਤ ਗਾ ਕੇ ਨੱਚਣ ਲੱਗ ਜਾਂਦੀ ਏ ਇਹ ਦੇਖ ਕੇ ਬਰਾਤੀ ਅਤੇ ਰਿਸ਼ਤੇਦਾਰ ਕਹਿਣ ਲੱਗ ਜਾਂਦੇ ਨੇ ਕਿ ਕੁੜੀ ਤਾਂ ਕੰਮਲੀ ਏ ਅਤੇ ਕੋਈ ਕਹਿੰਦਾ ਹੈ ਕਿ ਕੁੜੀ ਵਿੱਚ ਮਤ ਆ ਗਈ ਪਰ ਜਦੋਂ ਮੁੰਡੇ ਦਾ ਪਰਿਵਾਰ ਵਿਚੋਲੇ ਨੂੰ ਪੁੱਛਦਾ ਹੈ ਤਾਂ ਵਿਚੋਲਾ ਕਹਿੰਦਾ ਹੈ ਕਿ ਕੁੜੀ ਬਿਲਕੁਲ ਠੀਕ ਏ ਪਰ ਮੁੰਡੇ ਦਾ ਪਰਿਵਾਰ ਵਿਚੋਲੇ ਤੇ ਯਕੀਨ ਨਹੀਂ ਕਰਦਾ ਅਤੇ ਫਿਰ ਕੁੜੀ ਨੂੰ ਸਾਰੇ ਪਰਿਵਾਰ ਨਾਲ ਬਿਠਾ ਕੇ ਗੱਲ ਕੀਤੀ ਜਾਂਦੀ ਏ ਤਾਂ ਕੁੜੀ ਕਹਿੰਦੀ ਏ ਕਿ ਮੈਂ ਬਿਲਕੁਲ ਠੀਕ ਹਾਂ ਮੈਨੂੰ ਕੁਝ ਨਹੀਂ ਹੋਇਆ ਜਿਸ ਤੋਂ ਬਾਅਦ ਇਹ ਵਿਆਹ ਸਿਰੇ ਚੜਦਾ ਏ ਸੋ ਕਦੇ-ਕਦੇ ਵਿਆਹ ਦਾ ਚਾ ਵੀ ਵਿਆਹ ਤੜਵਾ ਦਿੰਦਾ ਏ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ ਕਮੈਂਟਾਂ ਵਿੱਚ ਜਰੂਰ ਦਿਓ ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ